ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਅਪਡੇਟ PSTET ਦੋ ਹਜ਼ਾਰ ਚੌਵੀ ਪੰਦਰਾਂ ਫਰਵਰੀ ਨੂੰ ਹੋਵੇਗਾ ਨੋਟੀਫਿਕੇਸ਼ਨ ਜਾਰੀ। ਕੀ ਆ ਪੂਰੀ ਅਪਡੇਟ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੇ। ਤਾਂ ਕੀ ਅਸਲ ਸੱਚ ਹੈ, ਪੰਦਰਾਂ ਤਰੀਕ ਨੂੰ ਨੋਟੀਫਿਕੇਸ਼ਨ ਜਾਰੀ ਹੋ ਰਿਹਾਗਾ ਜਾਂ ਫਿਰ ਨਹੀਂ ਹੋਵੇਗਾ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਤਾਂ ਦੋਸਤੋ, ਇਹ ਵੈਬਸਾਈਟ ਦੋ ਹਜ਼ਾਰ ਤੇਈ ਦਾ ਜੋ PSTET ਹੋਇਆ ਉਸ ਦੀ ਹੈ। ਇੱਕ ਵਾਰ ਤੁਹਾਨੂੰ ਦੱਸ ਦਈਏ ਕਿ ਆਪਣੀ ਉਨੱਤੀ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਵੱਡਾ ਘਿਰਾਓ ਧਰਨਾ ਲਗਾਇਆ ਗਿਆ ਸੰਗਰੂਰ ਵਿਖੇ, ਜਿਸ ਦੇ ਵਿੱਚ ਤੁਹਾਨੂੰ ਆਪਾਂ ਪਹਿਲਾਂ ਵੀਡੀਓ ਵਿੱਚ ਵੀ ਦੱਸ ਚੁੱਕੇ ਹਾਂ ਕਿ ਲਗਭਗ ਵੀਹ ਤੋਂ ਪੱਚੀ ਸਟੂਡੈਂਟ ਸੀ ਜਾਂ ਫਿਰ ਤੀਹ ਸਟੂਡੈਂਟਸ ਲਗਾ ਲਓ, ਸਿਰਫ ਔਰ ਸਿਰਫ ਤੀਹ ਸਟੂਡੈਂਟਸ ਪਰ ਵੇਟ ਕਰ ਰਹੇ ਆ। ਅਗਰ ਗੱਲ ਕਰੀਏ PSTET one ਅਤੇ ਟੂ ਦੀ, ਦੋਨੋਂ ਦੀ ਮਿਲਾ ਕੇ ਲਗਭਗ ਜ਼ਿਆਦਾ ਨਹੀਂ ਤਾਂ ਵੀਹ ਤੋਂ ਪੱਚੀ ਹਜ਼ਾਰ ਸਟੂਡੈਂਟਸ ਵੇਟ ਕਰ ਰਿਹਾ ਹੈਗਾ ਕਿ PSTET ਦਾ notification ਆਵੇ। ਪਰ ਜਦੋਂ ਯੂਨੀਅਨ ਵੱਲੋਂ ਨੋਟੀਫਿਕੇਸ਼ਨ ਜਾਰੀ ਕਰਵਾਉਣ ਦੇ ਲਈ, ਆਪਣੀ ਮੰਗ ਨੂੰ ਪੂਰਾ ਕਰਨ ਦੇ ਲਈ ਕੋਈ ਧਰਨਾ ਲਗਾਇਆ ਜਾਂਦਾ, ਕੋਈ ਰੋਸ ਪ੍ਰਦਰਸ਼ਨ ਕੀਤਾ ਜਾਂਦਾ, ਉਸ ਦੇ ਵਿੱਚ ਸਿਰਫ ਔਰ ਸਿਰਫ ਤੀਹ ਚਾਲੀ ਸਟੂਡੈਂਟਸ ਹੀ ਪਹੁੰਚਦੇ ਆ, ਜਿਸ ਕਰਕੇ ਜੋ ਕਾਫੀ ਲੋਕ ਗਰੁੱਪਾਂ ਦੇ ਵਿੱਚ, ਚਾਹੇ ਉਹ ਅਕੈਡਮੀਆਂ ਵਾਲੇ ਲਗਾ ਲਓ, ਚਾਹੇ ਕੋਈ ਸ਼ਰਾਰਤੀ ਬੱਚੇ ਲਗਾ ਲਓ, ਜਿਹੜੇ ਗਰੁੱਪਾਂ ਵਿੱਚ ਮੈਸੇਜ ਫੇਕ ਬਣਾ ਕੇ ਅਪਲੋਡ ਕਰ ਰਹੇ ਆ ਕਿ ਪੰਦਰਾਂ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ PSTET ਦਾ notification ਜਾਰੀ ਹੋ ਜਾਏਗਾ। ਤਾਂ ਉਹ ਅਜਿਹਾ ਇਸ ਲਈ ਕਰ ਰਹੇ ਆ ਕਿ ਲੋਕ ਸਟੂਡੈਂਟਸ ਗੁੰਮਰਾਹ ਹੋਣ ਔਰ ਉਹ ਘਰੇ ਬੈਠ ਜਾਣ ਕਿ ਸਾਡਾ ਨੋਟੀਫਿਕੇਸ਼ਨ ਆਉਣ ਵਾਲਾ ਗਾ, ਅਸੀਂ ਤਿਆਰੀ ਸ਼ੁਰੂ ਕਰੀਏ। ਹੁਣ ਤੁਹਾਨੂੰ ਦੱਸ ਦਈਏ, ਜੋ ਦੋ ਹਜ਼ਾਰ ਤੇਈ ਦੇ ਵਿੱਚ PSTET ਹੋਇਆ ਸੀਗਾ, ਉਹ ਆਪਣਾ PSTET March ਦੇ ਵਿੱਚ ਲਿਆ ਗਿਆ, ਲੇਕਿਨ ਨੋਟੀਫਿਕੇਸ਼ਨ ਆਪਾਂ ਨੂੰ ਫਰਵਰੀ ਦੇ ਵਿੱਚ ਮਿਲਿਆ ਸੀ, ਜੋ ਕਿ ਤੁਸੀਂ ਇਹ ਐਡਵਾਈਜ਼ਮੈਂਟ ਵੀ ਦੇਖ ਸਕਦੇ ਹੋ। ਸਤਾਰਾਂ ਤਰੀਕ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਕਿ PSTET ਜੋ ਅਪਲਾਈ ਹੋਣਾ ਕੁਝ ਦਿਨਾਂ ਤੋਂ ਸਟਾਰਟ ਹੋ ਰਿਹਾ ਗਾ ਅਤੇ ਜੋ ਇਹ ਪੇਪਰ ਹੈ ਇਹ ਬਾਰਾਂ ਮਾਰਚ ਨੂੰ ਲਿਆ ਜਾਏਗਾ। ਪਰ ਫੋਰਚੂਨਟਲੀ ਕੀ ਹੋਇਆ ਸੀ, ਉਹ ਇਸ ਕਰਕੇ ਮਾਰਚ ਦੇ ਵਿੱਚ ਲਿਆ ਗਿਆ ਸੀ ਕਿਉਂਕਿ ਉਸ ਤੋਂ ਪਹਿਲਾਂ ਜੋ ਆਪਣਾ ਈਟੀਟੀ ਵਾਲੇ ਸਟੂਡੈਂਟਸ ਹੈ ਉਹਨਾਂ ਦੀ ਪੋਸਟਾਂ ਉਣਾਹਠ ਚੁਰਾਨਵੇਂ, ਉਹਨਾਂ ਦਾ ਐਗਜ਼ਾਮ ਪੰਜ ਮਾਰਚ ਨੂੰ ਹੋਇਆ ਸੀ। ਹੁਣ ਉਸ ਟਾਈਮ ਕਨਫਰਮ ਸੀ ਕਿ ਈਟੀਟੀ ਦੀਆਂ ਪੋਸਟਾਂ ਆ ਚੁੱਕੀਆਂ ਨੇ, ਉਸ ਤੋਂ ਬਾਅਦ PSTET ਹੋਵੇਗਾ। ਲੇਕਿਨ ਹੁਣ ਆਪਾਂ ਇਸ ਟਾਈਮ ਦੀ ਗੱਲ ਕਰੀਏ, ਸਿੱਖਿਆ ਮੰਤਰੀ ਨਾਲ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ, ਚਾਹੇ ਆਪਣੀਆਂ PSTET ਵਾਲੇ ਸਾਥੀਆਂ ਦੀਆਂ ਹੋਈਆਂ ਨੇ, ਚਾਹੇ ਈਟੀਟੀ ਦੇ ਜੋ ਨਵੀਆਂ ਪੋਸਟਾਂ ਲਿਆਉਣ ਦੇ ਲਈ ਆਪਣੀ ਯੂਨੀਅਨ ਬਣੀ ਆ ਉਹਨਾਂ ਦੀ ਹੋਈਆਂ, ਉਹਨਾਂ ਦੋਨਾਂ ਯੂਨੀਅਨ ਨੂੰ ਸਿੱਖਿਆ ਮੰਤਰੀ ਨੇ ਕੁਛ ਵੀ ਕਲੀਅਰ ਨਹੀਂ ਕੀਤਾ ਗਾ ਕਿ PSTET ਦਾ ਪੇਪਰ ਕਦੋਂ ਹੋਵੇਗਾ ਅਤੇ ਜੋ ਈਟੀਟੀ ਦੀ ਨਵੀਆਂ ਪੋਸਟਾਂ ਕਦੋਂ ਆਉਣਗੀਆਂ। ਇਸ ਕਰਕੇ ਜਦੋਂ ਤੱਕ ਆਪਾਂ ਇਕੱਠੇ ਹੋ ਕੇ ਆਪਣਾ ਇੱਕ ਵੱਡਾ ਇਕੱਠ ਨਹੀਂ ਕਰਦੇ ਗੇ, ਉਦੋਂ ਤੱਕ ਨਾ ਤਾਂ ਪੀ ਐਸ ਟੈਟ ਦੀ ਕੋਈ ਨੋਟੀਫਿਕੇਸ਼ਨ ਆਉਣਾ ਗਾ, ਨਾ ਹੀ ਈਟੀਟੀ ਦੀਆਂ ਕੋਈ ਨਵੀਆਂ ਪੋਸਟਾਂ ਆਉਣੀਆਂ ਗਾ। ਇਸ ਕਰਕੇ ਜੋ ਤੁਹਾਨੂੰ ਗੁੰਮਰਾਹ ਕਰ ਰਿਹਾ, ਇਹਨਾਂ ਲੋਕਾਂ ਤੋਂ ਬਚੋ ਔਰ ਯੂਨੀਅਨ ਦਾ ਗਰੁੱਪ ਬਣਿਆ ਹੋਇਆ, ਉਸ ਦੇ ਨਾਲ ਜੁੜੋ, ਤੁਹਾਨੂੰ ਸਾਰੀ ਅਪਡੇਟ ਉਸ ਦੇ ਵਿੱਚ ਮਿਲਦੀ ਹੈ ਔਰ ਉਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਦੇ ਦਾਂਗੇ ਤਾਂ ਕਿ ਤੁਸੀਂ ਵੀ ਸਾਰੀ ਅਪਡੇਟ ਯੂਨੀਅਨ ਜੋ ਵੀ ਗੱਲ ਕਰਦੀ ਹੈ ਤੁਹਾਨੂੰ ਮਿਲ ਸਕੇ। ਔਰ ਇਸ ਤੋਂ ਇਲਾਵਾ ਹੋਰ ਜੋ ਵੀ ਨਵੀਂ ਅਪਡੇਟ ਹੋਵੇਗੀ, ਤੁਹਾਡੇ ਨਾਲ ਚੈਨਲ ਤੇ ਵੀ ਸ਼ੇਅਰ ਕਰਦੇ ਰਵਾਂਗੇ। ਹੋਰ ਨਵੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।